ਪੰਜਾਬੀਓ, ਜੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਇੱਕ ਖਾਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ, ਆਪਣੀਆਂ ਅੱਖਾਂ ਪੂਰੀ ਤਰ੍ਹਾਂ ਖੋਲ੍ਹ ਕੇ ਰੱਖਿਆ ਕਰੋ ਕਿ ਜੇ ਕੋਈ ਰਸਤੇ ਦੇ ਵਿੱਚ ਤੁਹਾਨੂੰ ਕੋਈ ਰੁਮਾਲ ਬੰਨ੍ਹਦਾ ਨਜ਼ਰ ਆਉਂਦਾ ਹੈ ਜਾਂ ਮੂੰਹ ਦੇ ਉੱਤੇ ਕੱਪੜਾ ਬੰਨ੍ਹਦਾ ਨਜ਼ਰ ਆਉਂਦਾ ਹੈ ਕਿ ਜਾਂ ਫਿਰ ਉਹਦੀ ਬਾਈਕ ਦੇ ਉੱਤੇ ਨੰਬਰ ਪਲੇਟ ਨਾ ਲੱਗੀ ਹੋਵੇ, ਤਾਂ ਤੁਸੀਂ ਚੌਕਸ ਹੋ ਜਿਓ, ਆਪਣਾ ਧਿਆਨ ਖੁਦ ਰੱਖਿਓ, ਕਿਉਂਕਿ ਵਾਰਦਾਤਾਂ ਬਹੁਤ ਜ਼ਿਆਦੀਆਂ ਹੁੰਦੀਆਂ ਪਈਆਂ ਹੈਗੀਆਂ। ਇਹ CCTV ਤੁਹਾਨੂੰ ਦਿਖਾਉਂਦੇ ਆ ਤੇ ਇੱਕ ਰੈਸਟੋਰੈਂਟ ਦੇ ਵਿੱਚ ਕੁਝ ਮਹਿਲਾਵਾਂ ਖਾ ਪੀ ਰਹੀਆਂ ਸੀ ਤੇ ਇੱਕ ਹੈਲਮਟ ਵਾਲਾ ਨੌਜਵਾਨ ਹੈਲਮਟ ਪਾ ਕੇ ਰੈਸਟੋਰੈਂਟ ਦੇ ਅੰਦਰ ਹੀ ਆ ਗਿਆ ਤੇ ਉਹ ਜਨਾਨੀ ਦਾ ਜਿਹੜਾ ਹੈਗਾ ਉਹ ਚੈਨੀ ਖੋਹ ਕੇ ਉੱਥੋਂ ਰਫੂ ਚੱਕਰ ਹੋ ਗਿਆ। ਇਸ ਤਰ੍ਹਾਂ ਦੀ ਘਟਨਾਵਾਂ ਲਗਾਤਾਰ ਜਿਹੜੀਆਂ ਹੈਗੀਆਂ ਦੇਖਣ ਨੂੰ ਮਿਲਦੀਆਂ ਪਈਆਂ ਕਿ ਹੁਣ ਤੁਹਾਨੂੰ ਆਪ ਹੀ ਚੌਕਸ ਹੋਣਾ ਪਵੇਗਾ, ਆਪਣਾ ਧਿਆਨ ਖੁਦ ਹੀ ਰੱਖਣਾ ਪਵੇਗਾ ਕਿ ਜੇ ਤੁਸੀਂ ਰੋਡ ਦੇ ਉੱਤੇ ਜਾਂਦੇ ਹੋ ਕਿ ਤੁਹਾਨੂੰ ਕੋਈ ਵੀ ਸ਼ਖਸ, ਭਾਵੇਂ ਕੋਈ ਵੀ ਹੋਵੇ, ਉਹਨੇ ਮੂੰਹ ਬੰਨ੍ਹਿਆ ਹੋਵੇ, ਮੂੰਹ ਅੱਖਾਂ ਉਹਦੀਆਂ ਉਸੇ ਵੇਲੇ ਇੱਧਰ ਉੱਧਰ ਘੁੰਮਦੀਆਂ ਹੋਣਗੀਆਂ, ਤੁਸੀਂ ਉਸ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਹੀ ਦੇਖਣਾ ਹੈ, ਕਿਉਂਕਿ ਸਰਕਾਰਾਂ ਨੇ ਵੀ ਇੰਨੀ ਗੱਲ ਆਖੀ ਕਿ ਰੁਮਾਲ ਅਸੀਂ ਨਹੀਂ ਬੰਨ੍ਹਣ ਦੇਣਾ, ਲੇਕਿਨ ਲੋਕ ਫਿਰ ਵੀ ਬੰਨ੍ਹਦੇ ਹੈਗੇ ਨੇ, ਕਿਉਂਕਿ ਵਾਰਦਾਤਾਂ ਨੂੰ ਦੇਖਦੇ ਹੋਏ ਕਿ ਜਿਹੜੇ ਚੋਰ ਚਕੇਰੇ ਨਸ਼ੇੜੀ ਜਿਹੜੇ ਹੁੰਦੇ, ਇਹਨਾਂ ਨੇ ਮੂੰਹ ਅਕਸਰ ਢੱਕੇ ਹੀ ਹੁੰਦੇ ਹੈਗੇ ਕਿ ਜੇ ਕੋਈ ਤੁਹਾਨੂੰ ਕੋਈ ਨਜ਼ਰ ਆਉਂਦਾ ਆ ਕਿ ਸਭ ਤੋਂ ਪਹਿਲਾਂ ਉਹਦੀ ਸ਼ਨਾਖਤ ਕਰੋ, ਉਹਦਾ ਚਿਹਰਾ ਵੇਖੋ, ਉਹਨੇ ਮੂੰਹ ਤੇ ਰੁਮਾਲ ਬੰਨ੍ਹਿਆ, ਤੇ ਫਿਰ ਉਹਦੀ ਗੱਡੀ ਦੇਖੋ, ਗੱਡੀ ਉੱਤੇ ਨੰਬਰ ਪਲੇਟ ਵੀ ਤੁਹਾਨੂੰ ਨਜ਼ਰ ਨਹੀਂ ਆਏਗੀ, ਤਾਂ ਫਿਰ ਉਹਨੂੰ ਸਿੱਧਾ ਸ਼ੱਕ ਦੇ ਘੇਰੇ ਦੇ ਵਿੱਚ ਹੀ ਰੱਖਿਓ। ਇਹੋ ਸਮਝਿਓ ਤੇ ਇਹ ਬੰਦਾ ਕੋਈ ਨਸ਼ੇੜੀ ਗਾ। ਖਾਸ ਤੌਰ ਤੇ ਬਹੁਤ ਸਾਰੇ ਲੋਕ ਵਿਦਵਾਨ ਹੁੰਦੇ ਆ, ਜਦੋਂ ਕਿਸੇ ਨੇ ਕੋਈ ਮੂੰਹ ਦੇ ਉੱਤੇ ਰੁਮਾਲ ਬੰਨ੍ਹਿਆ ਹੁੰਦਾ, ਕੱਪੜਾ ਬੰਨ੍ਹਿਆ ਹੁੰਦਾ, ਤੇ ਉਹਦੀ ਨਿਗਾਹ ਦੇ ਉੱਤੋਂ ਲੋਕ ਤਾਂ ਅਕਸਰ ਪਹਿਚਾਣ ਹੀ ਜਾਂਦੇ। ਪੰਜਾਬੀਆਂ ਦੇ ਵਿੱਚ ਇਹ ਤੇ ਸਿਫਤ ਹੈਗੀ ਆ, ਲੇਕਿਨ ਤੁਹਾਨੂੰ ਫਿਰ ਵੀ ਜੇ ਕਿਤੇ ਲੱਗਦਾ ਆ ਤੇ ਇਹ ਨਸ਼ੇੜੀ ਕੋਈ ਹੈਗਾ ਆ ਕਿ ਜਾਂ ਫਿਰ ਇਹਨੇ ਰੁਮਾਲ ਬੰਨ੍ਹਿਆ, ਸ਼ਾਇਦ ਇਹ ਕੋਈ ਵਾਰਦਾਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈਗਾ ਆ, ਤੇ ਆਪਣਾ ਖਿਆਲ ਤੁਸੀਂ ਖੁਦ ਹੀ ਰੱਖਿਓ, ਕਿਉਂਕਿ ਤੁਸੀਂ ਖੁਦ ਹੀ ਸਤਰਕ ਰਹੋਗੇ, ਸੇਫ ਤਦ ਹੀ ਰਹਿ ਪਾਓਗੇ। ਲੇਕਿਨ ਲਗਾਤਾਰ ਘਟਨਾਵਾਂ ਨੂੰ ਦੇਖਦੇ ਹੋਏ ਇਹ ਕੋਸ਼ਿਸ਼ਾਂ ਤੇ ਕਰਨੀਆਂ ਹੀ ਪਏਗੀਆਂ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਆਪਣੀਆਂ ਅੱਖਾਂ ਪੂਰੀ ਤਰ੍ਹਾਂ ਹੈਗਾ ਇੱਧਰ ਉੱਧਰ ਦੇਖਿਆ ਕਰੋ, ਰਾਹ ਦੇ ਵਿੱਚ ਦੇਖਿਆ ਕਰੋ ਕਿ ਕੋਈ ਸ਼ੱਕੀ ਨੌਜਵਾਨ ਤੁਹਾਨੂੰ ਨਜ਼ਰ ਆਉਂਦਾ ਤੇ ਬਿਲਕੁਲ ਉਹ ਤੋਂ ਬਚ ਕੇ ਜਾਣ ਦੀ ਜਿਹੜੀ ਕੋਸ਼ਿਸ਼ ਤੁਹਾਨੂੰ ਹੁਣ ਇਸ ਤਰ੍ਹਾਂ ਹੀ ਕਰਨੀ ਪਵੇਗੀ, ਕਿਉਂਕਿ ਹੌਸਲੇ ਇਹਨਾਂ ਚੋਰਾਂ ਚਕਾਰਾਂ ਦੇ ਇੰਨੇ ਬੁਲੰਦ ਹੋ ਚੁੱਕੇ ਨੇ, ਨਸ਼ੇੜੀਆਂ ਦੇ ਇੰਨੇ ਬੁਲੰਦ ਹੋ ਚੁੱਕੇ, ਨਾ ਤਾਂ ਇਹਨਾਂ ਨੂੰ ਪੁਲਿਸ ਦਾ ਡਰ ਆ ਕਿ ਨਾ ਕਿਸੇ ਨੌਜਵਾਨ ਦਾ ਤੇ ਨਾ ਕਿਸੇ ਲੋਕਾਂ ਦਾ। ਸ਼ਰੇਆਮ ਲੁੱਟਾਂ ਖੋਹਾਂ ਕਰਦੇ ਪਏ ਨੇ, ਨਸ਼ੇ ਦੀ ਲੋੜ ਦੇ ਵਿੱਚ ਕਰਦੇ ਪਏ ਨੇ, ਚਾਹੇ ਉਹ ਠੇਕਾ ਹੋਵੇ ਸ਼ਰਾਬ ਦਾ ਹੋਵੇ ਤੇ ਚਾਹੇ ਕੋਈ ਘਰ ਬਾਰ ਹੋਵੇ ਕਿ ਜਾਂ ਕਿਸੇ ਦੀ ਦੁਕਾਨ ਹੋਵੇ, ਇਹਨਾਂ ਨੂੰ ਹੁਣ ਕਿਸੇ ਦੀ ਨਹੀਂ ਇਹ ਪਰਵਾਹ, ਕਿਉਂਕਿ ਨਸ਼ੇ ਦੀ ਤੋੜ ਜਿਹੜੀ ਇਹਨਾਂ ਨੂੰ ਲੱਗੀ ਹੁੰਦੀ, ਉਹਦੇ ਕਰਕੇ ਫਿਰ ਇਹ ਕਰਦੇ ਲੁੱਟਾਂ ਖੋਹਾਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਪੰਜਾਬੀਓ।